ਗੌੜੀ ਕਬੀਰ ਜੀ ਜਿਹ ਮੁਖ ਪਾਂਚੋਂ ਅੰਮ੍ਰਿਤ ਖਾਏ ਤੇਹ ਮੁਖ ਦੇ ਖਤ ਲੂ ਕਟ ਲਾਏ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ ਅਗਨ ਦਹਿ ਪਰ ਗਰਭ ਬਸੇ ਰਾਰਾਹਾਉ ਕਾਇਆ ਬੇਗੂਤੀ ਬਹੁ ਵਿਦ ਭਾਂਤੀ ਕੋ ਜਾਰੇ ਕੋ ਗੱਡ ਲੇ ਮਾਟੀ ਕਹੋ ਕਬੀਰ ਹਰ ਚਰਨ ਦਿਖਾਵੋ ਪਾਛੈ ਤੇ ਜਮ ਕਿਉ ਨਾ ਪਠਾਵ ਹੋ ਗੌੜੀ ਕਬੀਰ ਜੀ ਆਪੇ ਪਾਵਕ ਆਪੇ ਪਵਨਾ ਜਾਰੈ ਖਸਮ ਤਾਰਾ ਕਹਿ ਕਵਨਾ ਰਾਮ ਜਪਤ ਤਨ ਜਰ ਕੀ ਨਾ ਜਾਏ ਰਾਮ ਨਾਮ ਚਿਤ ਰਹਾ ਸਮਾਏ ਰਹਾਉ ਕਾ ਕੋ ਜਰੈ ਕਾਹੇ ਹੋਏ ਹਾਨ ਨਟਵਟ ਖੇਲੈ ਸਾਰਗ ਪਾਨ ਕਹੋ ਕਬੀਰ ਅਖਰ ਦੋਏ ਭਾਖ ਉਹ ਏਗਾ ਖਸਮ ਤਾਂ ਲੇਗਾ ਰਾਖ ਗਉੜੀ ਕਬੀਰ ਜੀ ਧੁਪ ਦੇ ਨਾਮ ਹੈ ਜੋਗ ਧਿਆਨ ਚੇਤ ਲਾਇਆ ਬਿਨ ਬੈਰਾਗ ਨਾ ਸੂਤ ਸਮਾਇਆ ਕੈਸੇ ਜੀਵਨ ਹੋਏ ਹਮਾਰਾ ਜਬ ਨਾ ਹੋਏ RAM ਨਾਮ ਆਧਾਰਾ ਰਹਾਉ ਕਹੋ ਕਬੀਰ ਖੋਜੋ ਅਸਮਾਨ RAM ਸਮਾਨ ਨਾ ਦੇਖੋ ਆਨ ਗਉੜੀ ਕਬੀਰ ਜੀ ਜਿਹੇ ਸਿਰ ਰਚ ਰਚ ਬਾੰਦ ਤਪਾਗ ਸੋ ਸਿਰ ਚੁੰਚ ਸਵਾਰਹਿ ਕਾਗ ਇਸ ਤਨ ਤਨ ਕੋ ਕਿਆ ਗਰਭਈਆ RAM ਨਾਮ ਕਾਹੇ ਨਾ ਜਰੜਈਆ ਰਹਾਉ ਕਹਿਤ ਕਬੀਰ ਸੁਨੋ ਮਨ ਮੇਰੇ ਇਹੀ ਹਵਾਲ ਹੋਹੇਂਗੇ ਤੇਰੇ ਗਉੜੀ ਗੁਵਾਰੀ ਕੇ ਪਦੇ 35 ਰਾਗ ਗਉੜੀ ਗੁਵਾਰੀ ਅਸ਼ਟਪਦੀ ਕਬੀਰ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਸੁਖ ਮੰਗਤ ਦੁਖ ਆਗੈ ਆਵੈ ਸੋ ਸੁਖ ਹਮ ਹੋ ਨਾ ਮੰਗਿਆ ਭਾਵੇ ਵਿਖਿਆ ਅਜਹੋ ਸੁਰਤ ਸੁਖ ਆਸਾ ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ ਰਹਾਉ ਇਸ ਸੁਖ ਤੇ ਸਿਵ ਬ੍ਰਹਮ ਡਰਾਨਾ ਸੋ ਸੁਖ ਹਮ ਹੋ ਸਾਚ ਕਰ ਜਾਨ ਸੰਕਾਦਿਕ ਨਾਰਦ ਮຸນ ਸੇਖਾ ਤਿਨ ਭੀ ਤਨ ਮਹਿ ਮਨ ਨਹੀਂ ਪੇਖਾ ਇਸ ਮਨ ਕੋ ਕੋਈ ਖੋਜੋ ਭਾਈ ਤਨ ਛੂਟੇ ਮਨ ਕਹਾਂ ਸਮਾਈ ਗੁਰ ਪ੍ਰਸਾਦੀ ਜੈ ਦਿਓ ਨਾਮਾ ਭਗਤ ਕੈ ਪ੍ਰੇਮ ਇਨਹੀ ਹੈ ਜਾਨਾ ਇਸ ਮਨ ਕੋ ਨਹੀਂ ਆਵਨ ਜਾਣਾ ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ ਇਸ ਮਨ ਕੋ ਰੂਪ ਨਾ ਰੇਖਿਆ ਕਾਈ ਹੁਕਮੇ ਹੋਇਆ ਹੁਕਮ ਗੂਝ ਸਮਾਈ ਇਸ ਮਨ ਕਾ ਕੋਈ ਜਾਣੈ ਭਿਉ ਇਹ ਮਨ ਦੀਨ ਭਏ ਸੁਖ ਦੇਉ ਜੀਉ ਏਕ ਅਰ ਸਗਲ ਸਰੀਰਾ ਇਸ ਮਨ ਕੋ ਰਵ ਰਹੇ ਕਬੀਰਾ ਗਉੜੀ ਗੁਵਾਰੀ ਕਹਿਨਸ ਏਕ ਨਾਮ ਜੋ ਜਾਗੇ ਕੇਤਕ ਸਿੱਧ ਭਏ ਲਿਵ ਲਾਗੇ ਰਹਾਉ ਸਾਧਕ ਸਿੱਧ ਸਗਲ ਮਨ ਹਾਰੀ ਏਕ ਨਾਮ ਕਲਪ ਤਰ ਤਾਰੇ ਜੋ ਹਰ ਹਰੇ ਸੋ ਹੋਏ ਨਾ ਆਨ ਕਹ ਕਬੀਰ RAM ਨਾਮ ਪਛਾਨਾ ਗੌੜੀ ਪੀ ਸੋਰਠ ਪੀ ਰੇ ਜੀ ਨ ਲੱਜ ਲਾਜ ਤੋਹੇ ਨਾਹੀ ਹਰ ਕਜ ਕਤ ਕਾਹੂ ਕੇ ਜਾਹੀ ਰਹਾਉ ਜਾ ਕੋ ठाकुर ਊਚਾ ਹੋਈ ਸੋ ਜਨ ਪਰ ਕਰ ਜਾਤ ਨਾ ਸੋਹੀ ਸੋ ਸਾਹਿਬ ਰਹਾ ਪਰਪੂਰ ਸਦਾ ਸੰਗ ਨਾਹੀ ਹਰ ਦੂਰ ਕਬਲਾ ਚਰਨ ਸਰਨ ਹੈ ਜਾ ਕੇ ਕਹੋ ਜਨ ਕਾ ਨਾਹੀ ਘਰ ਤਾਂ ਕੇ ਸਭ ਕੋ ਕਹੇ ਜਾਸ ਕੀ ਬਾਤਾ ਸੋ ਸਮਰੱਥ ਨਿਜਪਤ ਹੈ ਦਾਤਾ ਕਹੇ ਕਬੀਰ ਪੂਰਨ ਜਗ ਸੋਈ ਜਾਂਕੇ ਹਿਰਦੈ ਅਵਰ ਨਾ ਹੋਈ ਕੌਣ ਕੋ ਪੂਤ ਪਿਤਾ ਕੋ ਕਾਕੋ ਕੌਣ ਮਰੈ ਕੋ ਦੇ ਸੰਤਾਪੋ ਹਰ ਠੱਗ ਜਗ ਕੋਠ ਗਉਰੀ ਲਾਈ ਹਰ ਕੇ ਵਿਯੋਗ ਕੈਸੇ ਜੀਓ ਮੇਰੀ ਮਾਈ ਰਹਾਉ ਕੌਣ ਕੋ ਪੁਰਖ ਕੌਣ ਕੀ ਨਾਰੀ ਆ ਤਤ ਲੇਹੋ ਸਰੀਰ ਬੀਚਾਰੀ ਕਹ ਕਬੀਰ ਠੱਗ ਸਿਓ ਮਨ ਮਾਨਿਆ ਗਈ ਠਗਉਰੀ ਠੱਗ ਪਹਿਚਾਨਿਆ ਅਬ ਮੋਕੋ ਭਏ ਰਾਜਾ ਰਾਮ ਸਹਾਈ ਜਨਮ ਮਰਨ ਕਟ ਪਰਮ ਗਤ ਪਾਈ ਰਹਾਉ ਸਾਧੂ ਸੰਗਤ ਦੀਓ ਰਲਾਈ ਪੰਚ ਦੂਤ ਤੇ ਲਿਓ ਛਡਾਈ ਅੰਮ੍ਰਿਤ ਨਾਮ ਜਪੋ ਜਪ ਰਸਨਾ ਮੋਲਦਾਸ ਕਰ ਲੀਨੋ ਆਪਣਾ ਸਤਿਗੁਰ ਕੀਨੋ ਪਾਰਿ ਉਪਕਾਰ ਕਾੜ ਲੀਨ ਸਾਗਰ ਸੰਸਾਰ ਚਰਨ ਕਮਲ ਸਿਓ ਲਾਗੀ ਪ੍ਰੀਤ ਗੋਬਿੰਦ ਬਸੈ ਨਿਤਾ ਨਿਤ ਚੀਤ ਮਾਇਆ ਤਪਤ ਬੁਝਿਆ ਅੰਗਿਆਰ ਮਨ ਸੰਤੋਖ ਨਾਮ ਆਧਾਰ ਜਲ ਥਲ ਪੂਰ ਰਹੇ ਪ੍ਰਭ ਸੁਆਮੀ ਜਤ ਪੇਖੋਂ ਤਤ ਅੰਤਰ ਜਾਮੀ ਆਪਣੀ ਭਗਤ ਆਪ ਹੀ ਦਿਰੜਾਈ ਪੂਰਬ ਲਿਖਤ ਮਿਲਿਆ ਮੇਰੇ ਭਾਈ ਜਿਸ ਕਿਰਪਾ ਕਰੇ ਤਿਸ ਪੂਰਨ ਸਾਜ ਕਬੀਰ ਕੋ ਸੁਆਮੀ ਗਰੀਬ ਨਿਵਾਜ ਜਲ ਹੈ ਸੂਤਕ ਥਲ ਹੈ ਸੂਤਕ ਸੂਤਕ ਓਪਤ ਹੋਈ ਜਨਮੇ ਸੂਤਕ ਮੂਏ ਫੋਨ ਸੂਤਕ ਸੂਤਕ ਪਰਜ ਬੇਗੋਈ ਕਹੋ ਰੇ ਪੰਡਿਆ ਕੌਣ ਪਵੀਤਾ ਐਸਾ ਗਿਆਨ ਜਪੋ ਮੇਰੇ ਮੀਤਾ ਰਹਾਉ ਨੈਨੋ ਸੂਤਕ ਬੈਨੋ ਸੂਤਕ ਸੂਤਕ ਸਰਮਣੀ ਹੋਈ ਊਠ ਤ ਬੈਠ ਤ ਸੂਤਕ ਲਾਗੈ ਸੂਤਕ ਪਰੈ ਰਸੋਈ ਫਾਸਨ ਕੀ ਬਿਧ ਸਭ ਕੋ ਜਾਣੈ ਛੂਤਨ ਕੀ ਇੱਕ ਕੋਈ ਕਹ ਕਬੀਰ ਰਾਮ ਰਿਦੈ ਵਿਚਾਰੈ ਸੂਤਕ ਤਿਨ ਨਾ ਹੋਈ ਗੌੜੀ ਝਗੜਾ ਇਕ ਨ ਬੇਰੋਹ ਰਾਮ ਜੋ ਤੁਮ ਆਪਣੇ ਜਨ ਸੋ ਕਾਮ ਰਹਾਉ ਇਹੋ ਮਨ ਵੱਡਾ ਕੇ ਜਾਸਿਓ ਮਨ ਮਾਨਿਆ ਰਾਮ ਵੱਡਾ ਕਹਿ ਰਾਮਹਿ ਜਾਣਿਆ ਬ੍ਰਹਮਾ ਵੱਡਾ ਕੇ ਜਾਸ ਉਪਾਇਆ 베ਦ ਵੱਡਾ ਕੇ ਜਹਾਂ ਤੇ ਆਇਆ ਕਹ ਕਬੀਰ ਹਉ ਭਇਆ ਉਦਾਸ ਤੀਰਥ ਬੜਾ ਕੇ ਹਰ ਕਾ ਦਾਸ ਰਾਗ ਗਉੜੀ ਚੇਤੀ ਦੇਖੋ ਭਾਈ ਗਿਆਨ ਕੀ ਆਈ ਆਂਦੀ ਸਬੈ ਓਡਾਨੀ ਭ੍ਰਮ ਕੀ ਟਾਟੀ ਰਹਿ ਨਾ ਮਾਇਆ ਬਾਂਦੀ ਰਹਾਉ ਦੁਚਿੱਤੇ ਕੀ ਦੁਏ ਥੂਨ ਘਰਾਨੀ ਮੋਹ ਬਲੇਂਡਾ ਟੂਟਾ ਤਿਸਨਾ ਸ਼ਾਨ ਪਰਿ ਧਾਰਿ ਉਪਰ ਦੁਰਮਤ ਭਾਂਡਾ ਫੂਟਾ ਾਂਦੀ ਪਾਛੇ ਜੋ ਜਲ ਵਰਖੈ ਤਿਹ ਤੇਰਾ ਜਨ ਪੀਨਾ ਕਹਿ ਕਬੀਰ ਮਨ ਭਿਆ ਪਰਗਾਸਾ ਉਦੈ ਭਾਨ ਜਬ ਚੀਨਾ ਗਉੜੀ ਚੇਤੀ ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ ਬਤਨ ਹੀ ਅਸਮਾਨ ਗਰਾਵਹਿ ਐਸੇ ਲੋਗਨ ਸਿਓ ਕਿਆ ਕਹੀਐ ਜੋ ਪ੍ਰਭ ਕੀਏ ਭਗਤ ਤੇ ਬਾਝ ਤਿੰਨ ਤੇ ਸਦਾ ਡਰਾਣੇ ਰਹੀਐ ਰਹਾਉ ਆਪ ਨਾ ਦੇਹੇ ਚਰੂ ਭਰ ਪਾਣੀ ਤੇ ਨਿੰਦਹ ਜਿਹ ਗੰਗਾ ਆਨੀ ਬੈਠ ਉਠਤ ਕੁਟਲਤਾ ਚੱਲ ਹੈ ਆਪ ਗਏ ਔਰਨ ਹੂੰ ਕਾਲਹਿ ਛਾੜ ਕੁ ਚਰਚਾ ਆਨ ਨਾ ਜਾਣਹਿ ਬ੍ਰਹਮਾ ਹੂੰ ਕੋ ਕਹਯੋ ਨਾ ਮਾਨਹਿ ਆਪ ਗਏ ਔਰਨ ਹੂੰ ਖੋਵਹਿ ਆਗ ਲਗਾਏ ਮੰਦਰ ਮੈਂ ਸੋਵਹਿ ਅਵਰਨ ਹਸਤ ਆਪ ਹੈ ਕਾਨੇ ਤਿੰਨ ਕੋ ਦੇਖ ਕਬੀਰ ਲਜਾਨੇ ਰਾਗ ਗੌੜੀ ਬੈਰਾਗਣ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਜੀਵਤ ਪਿਤਰ ਨਮਾਨੈ ਕੋ ਮੂਹੇ ਸਰਾਦ ਕਰਾਹੀ ਪਿਤਰ ਵੀ ਬੱਪਰੇ ਕਹੋ ਕਿਉਂ ਪਾਵਹਿ ਕਊਆ ਕੂਕਰ ਖਾਹੀ ਮੋਕੋ ਕੁਸਲ ਬਤਾਵੋ ਕੋਈ ਕੁਸਲ ਕੁਸਲ ਕਰਤੇ ਜਗ ਬਿਨਸੈ ਕੁਸਲ ਪੀ ਕੈਸੇ ਹੋਈ ਰਹਾਉ ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੈ ਜੀਉ ਦੇਹੀ ਐਸੇ ਪਿਤਰ ਤੁਮਾਰੇ ਕਹੀਅ ਹੈ ਆਪਨ ਕਹਿਆ ਨਾ ਲੇਹੀ ਸਰ ਜੀਉ ਕਟ ਹੈ ਨਿਰ ਜੀਉ ਪੂਜਹਿ ਅੰਤ ਕਾਲ ਕੋ ਭਾਰੀ RAM ਨਾਮ ਕੀ ਗਤ ਨਹੀਂ ਜਾਨੀ ਭੈ ਡੂਬੇ ਸੰਸਾਰੀ ਦੇਵੀ ਦੇਵਾ ਪੂਜਹਿ ਡੁੱਲਹਿ ਪਾਰ ਬ੍ਰਹਮ ਨਹੀਂ ਜਾਨਾ ਕਹਿਤ ਕਬੀਰ ਅਕੂਲ ਨਹੀਂ ਕੀਤਿਆ ਵਿਕਿਆ ਸਿਉ ਲਪਟਾਨਾ ਗਉੜੀ ਜੀਵਤ ਮਰੈ ਮਰੈ ਫੁਨ ਜੀਵੈ ਐਸੇ ਸੁਨ ਸੁਮਾਇਆ ਅੰਜਨ ਮਾਹੀ ਨਿਰੰਜਨ ਰਹੀਐ ਬਹੁੜ ਨਾ ਭਵ ਜਲ ਪਾਇਆ ਮੇਰੇ ਰਾਮ ਐ ਸਾਖੀਰ ਬਲੋਈਐ ਗੁਰਮਤਿ ਮਨੁ ਆਇ ਸਥਿਰ ਰਖੋ ਇਨ ਬਿਦ ਅੰਮ੍ਰਿਤ ਪਿਉਈਐ ਰਹਾਉ ਗੁਰ ਕੈ ਬਾਣ ਬਜਰ ਕਲ ਛੇਦੀ ਪ੍ਰਗਟਿਆ ਪਦ ਪ੍ਰਗਾਸਾ ਸਖਤ ਅੰਧੇਰ ਜੇਵੜੀ ਭ੍ਰਮ ਚੂਕਾ ਨਿਹਚਲ ਸਿਵ ਘਰ ਬਾਸਾ ਤਿਨ ਬਿਨ ਬਾਣੈ ਤਨ ਖ ਚੜਾਈਐ ਇਹੋ ਜਗ ਬੇਦਿਆ ਭਾਈ ਦਹਿਨ ਇਸ ਬੂਢੀ ਪਵਨ ਚਲਾਵੇ ਡੋਰ ਰਹੀ ਲਿਬਲਾਈ ਓਨ ਮਨ ਮਨੂਆ ਸੁੰਨ ਸਮਾਨਾ ਦੁਬਦਾ ਦੁਰਮਤ ਭਾਗੀ ਕਹੋ ਕਬੀਰ ਅਨਭਾਉ ਇਕ ਦੇਖਿਆ RAM ਨਾਮ ਨਿਭ ਲਾਗੀ ਗੌੜੀ ਬਹਿਰਾਗਣ